ਚਾਹ ਤੇ ਸਾਰੇ ਜਣੇ ਨੇ ਪੀ ਲਈ, ਇੱਕ ਹੋਰ ਤਾਂ ਪੀਣੀ ਨਹੀਂ ਸਾਡੇ ਨਾਲ। ਤੇ thank you, thank you. ਤੁਸੀਂ ਸਾਰੇ ਵਧੀਆ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜਿਹੜਾ ਅੱਜ ਦਾ ਜਾਗਰਣ ਹੋ ਰਿਹਾ, ਤੁਸੀਂ ਇਸ ਬਾਰੇ ਕੀ ਕਹੋਗੇ?
ਮੈਂ ਯਸ਼ਪਾਲ ਵਰਮਾ, ਪ੍ਰਧਾਨ ਮਾਂ ਵੈਸ਼ਨੋ ਕਲੱਬ ਬਮਿਆਲ। ਅੱਜ ਜਿਹੜਾ ਇਹ ਮਹਾਮਾਈ ਦਾ ਜਾਗਰਣ ਹੋ ਰਿਹਾ, ਇਹ 23ਵਾਂ ਸਾਡਾ ਵਾਰਸ਼ਿਕ ਜਾਗਰਣ ਹੈ। ਕਰੋਨਾ ਕਾਲ ਦੇ ਵਿੱਚ ਅਸੀਂ ਜਾਗਰਣ ਨਹੀਂ ਕਰਵਾਇਆ। 23 ਸਾਲ ਤੋਂ ਅਸੀਂ ਲਗਾਤਾਰ ਇਹ ਜਾਗਰਣ ਕਰਵਾਉਂਦੇ ਆ ਰਹੇ ਹਾਂ। ਮਹਾਮਾਈ ਦੀ ਕਿਰਪਾ ਦੇ ਨਾਲ ਅੱਜ ਸਾਡੇ ਵਿੱਚ ਹਰਸ਼ ਸਿਕੰਦਰ ਜੀ, ਜਿਹੜੇ ਕਿ ਜ਼ੀ ਟੀਵੀ ਦੇ ਵਿੱਚ ਸਾਰੇਗਾਮਾ ਪ੍ਰੋਗਰਾਮ ਦੇ ਵਿੱਚ ਆਉਂਦੇ ਸੀ, ਉਹ ਬੱਚਾ ਜਿਹੜਾ ਹਰਸ਼ ਸਿਕੰਦਰ, ਉਹ ਸਾਡੇ ਵਿੱਚ ਅੱਜ ਮਹਾਮਾਈ ਦੀਆਂ ਭੇਟਾਂ ਗੁਣਗਾਨ ਕਰੇਗਾ। ਮੈਂ ਸਾਰੇ ਪਿੰਡ ਵਾਸੀਆਂ ਦਾ ਅਤੇ ਇਸ ਗੀਤਕਾਰ ਦਾ ਅਤੇ ਮੇਰੀ ਕਲੱਬ ਦੇ ਜੋ ਵੀ ਮੇਰੇ ਮੈਂਬਰ ਨੇ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹ ਸਾਰੇ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣਗੇ ਔਰ ਮੈਂ ਇਹ ਕਾਮਨਾ ਕਰਨਾ ਕਿ ਜਿਹੜਾ ਅੱਜ ਦਾ ਜਾਗਰਣ ਹੈ, ਮੇਰੇ ਪਿੰਡ ਦੀ ਸੁੱਖ ਸ਼ਾਂਤੀ ਔਰ ਤਰੱਕੀ ਹੋਵੇ, ਹਰ ਇਨਸਾਨ ਸੁਖੀ ਹੋਵੇ। ਜੈ।